ਓਲਡ ਏਜ ਹੋਮਸ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਨੂੰ ਵੇਖ ਰਹੇ ਹਾਂ, ਤਾਂ ਕਿਵੇਂ ਕੌਣ ਜੋੜੂਗਾ ਉਹਨਾਂ ਨੂੰ ਗੁਰਸਿੱਖੀ ਦੇ ਨਾਲ?
ਜੋ ਵਿੱਦਿਆ ਅਸੀਂ ਦੇਣੀ ਤੀ, ਉਹ ਵਿੱਦਿਆ ਨਹੀਂ ਦੇ ਸਕਦੇ।
ਸ਼ਰਮ ਦੀ ਗੱਲ ਹੈ, ਬਹੁਤ ਸਾਰੇ ਅਜਿਹੇ ਸਿੱਖ ਮਾਪੇ ਵੀ ਨੇ ਜੋ ਅੱਜ ਮਹਿਸੂਸ ਕਰਦੇ ਨੇ ਮਾਂ ਬੋਲੀ ਪੰਜਾਬੀ ਬੋਲਣ ਦੇ ਵਿੱਚ ਸ਼ਰਮ।
1967 ਦਾ ਐਕਟ, ਪੰਜਾਬ ਰਾਜ ਭਾਸ਼ਾ ਵਿਧਾਨਕ ਜੋ ਹੈ ਐਕਟ ਬਣਿਆ, ਉਹ ਐਕਟ ਅਸੀਂ ਲਾਗੂ ਹੀ ਨਹੀਂ ਕਰ ਸਕੇ। ਜੋ ਸਾਡਾ ਵਿਰਸਾ ਹੈ, ਵਿਰਾਸਤ ਹੈ, ਉਹਦਾ ਰੋਲ ਯੂਨੀਵਰਸਿਟੀਆਂ 'ਤੇ, ਬੁੱਧੀਜੀਵੀਆਂ 'ਤੇ ਬਣਦਾ ਹੈ ਔਰ ਯੂਨੀਵਰਸਿਟੀਆਂ, ਟੀਚਰ, ਉਸਤਾਦ ਇਹ ਸਿੱਖਿਆ ਨਹੀਂ ਦਿੰਦੇ ਤਾਂ ਇਹ ਐਜੂਕੇਸ਼ਨ ਅਧੂਰੀ ਹੈ ਅਤੇ ਉੱਥੇ ਜਾ ਕੇ ਸਾਡੀ ਰਹਿਤ ਮਰਿਆਦਾ ਤੋਂ ਵੀ ਪਰੇ ਤੋਂ ਪਰੇ ਹੁੰਦੇ ਜਾ ਰਹੇ ਨੇ। ਉਹਦੇ ਨਾਲ ਮਾਂ ਬਾਪ ਵੀ ਦੁਖੀ ਨੇ।
ਬਾਹਰਲੇ ਮੁਲਕ ਦਾ ਜਿਹੜਾ ਮਾਡਲ ਹੈ ਸਿੱਖਿਆ ਨੂੰ ਲੈ ਕੇ, ਉਹ ਜ਼ਰੂਰ ਇਖਤਿਆਰ ਕੀਤਾ ਜਾਂਦਾ ਹੈ, ਫਿਨਲੈਂਡ ਵਗੈਰਾ ਭੇਜੇ ਜਾਂਦੇ ਨੇ ਅਧਿਆਪਕ, ਪਰ ਅੱਜ ਸਭ ਤੋਂ ਵੱਡਾ ਚੈਲੰਜ ਤਾਂ ਇਹ ਹੈ ਕਿ ਗੁਰਸਿੱਖੀ ਦੇ ਨਾਲ, ਪੰਜਾਬੀ ਦੇ ਨਾਲ, ਮਾਂ ਬੋਲੀ ਦੇ ਨਾਲ ਆਪਣੇ ਬੱਚਿਆਂ ਨੂੰ ਕਿਵੇਂ ਜੋੜਿਆ ਜਾਵੇ।
ਇੱਕ ਧਾਰਮਿਕ ਕਲਾ ਹੈ, ਇੱਕ ਨਗੇਜ ਵੱਲਵੱਧ ਪੈਦਾ ਕਰ ਰਹੀ ਹੈ, ਜੋ ਕਿ ਅੱਜ ਜਿਵੇਂ ਕਿ ਗਨ ਕਲਚਰ ਜਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਅਤੇ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਕਲਾ ਨਹੀਂ ਹੈ, ਇਹਨੂੰ ਅਸੀਂ ਕਲਾ ਨਹੀਂ ਕਹਿ ਸਕਦੇ, ਲੱਖ ਕਹੀ ਜਾਓ।
ਕਈ ਸਾਰੇ ਅਜਿਹੇ ਮਹਿਕਮੇ ਨੇ ਜਿੱਥੇ ਬੱਚਿਆਂ ਦੇ ਕੜੇ ਤੱਕ ਪੇਪਰ ਦੇ ਵੇਲੇ ਉਤਰਵਾ ਲਏ ਜਾਂਦੇ ਨੇ।
ਇੱਕ ਸਾਡਾ ਦਿੱਲੀ ਤੋਂ ਹੀ ਇੱਕ ਐਸਾ ਸੈਂਟਰ ਬਣਨਾ ਚਾਹੀਦਾ ਹੈ ਕਿ ਰੋਜ਼ਾਨਾ ਕਿ ਸਾਡੇ ਜਿਹੜੇ ਸਿੱਖ ਨੇ, ਸਿੱਖ ਭਰਾ ਨੇ, ਕਿਸੇ ਵੀ ਦੇਸ਼ ਤੋਂ ਇੱਕ ਦੂਸਰੇ ਜਾਂਦੇ ਨੇ, ਉਹ ਪੰਜ ਕਕਾਰਾਂ ਦੇ ਧਾਰਨੀ ਹੋ ਕਰਕੇ ਉਹਨੂੰ ਮਨ੍ਹਾ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨ ਕੁਲਾਰ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਿੱਖ ਬੁੱਧੀਜੀਵੀ ਗਿਆਨੀ ਭਜਨ ਸਿੰਘ ਜੀ। ਸਭ ਤੋਂ ਪਹਿਲਾਂ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਗੁਰਪੁਰਬ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਤਾਂ ਜਿਸ ਧਰਮ ਨੂੰ ਸ਼ਹੀਦਾਂ ਨੇ, ਸਿੱਖਾਂ ਨੇ, ਗੁਰੂਆਂ ਨੇ ਆਪਣੀ ਸ਼ਹੀਦੀ ਦੇ ਖੂਨ ਦੇ ਨਾਲ ਸਿੰਜਿਆ, ਅੱਜ ਉਸ ਧਰਮ ਦੇ ਜਿਹੜੇ ਵਾਰਸ ਨੇ ਉਹ ਆਖਰ ਕਿਉਂ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਨੇ ਤੇ ਕਿਵੇਂ ਉਹਨਾਂ ਨੂੰ ਅਮੀਰ ਸਿੱਖ ਵਿਰਸੇ ਨਾਲ ਜੋੜਿਆ ਜਾ ਸਕਦਾ ਹੈ, ਅੱਜ ਉਸ ਦਾ ਹੱਲ ਲੱਭਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੁੜੇ ਆਪਣੇ ਗੈਸਟ ਸਿੱਖ ਬੁੱਧੀਜੀਵੀ ਗਿਆਨੀ ਭਜਨ ਸਿੰਘ ਜੀ ਤੋਂ।
ਏਕ ਓੰਕਾਰ ਸਤਿਨਾਮ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ 555ਵਾਂ ਪ੍ਰਕਾਸ਼ ਦਿਹਾੜਾ ਸਾਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਆਪ ਨੇ ਆਪਣੇ ਚੈਨਲ 'ਤੇ ਯਾਦ ਕੀਤਾ ਤਾਂ ਜੋ ਤੁਸੀਂ ਸਵਾਲ ਕੀਤਾ ਹੈ ਉਹਦੇ ਬਾਰੇ ਕਾਫੀ ਕੁਛ ਦੱਸਣਾ ਬਣਦਾ ਹੈ। ਸੰਖੇਪ ਤੌਰ 'ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਦੇਸ਼ ਹਿੰਦੁਸਤਾਨ ਭਾਰਤ ਇੱਕ ਉਹ ਦੇਸ਼ ਹੈ ਜਿਹਦੇ ਵਿੱਚ ਸਰਬ ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਇਹ ਸਿੱਖਿਆ ਉਸ ਸਮੇਂ ਦਿੱਤੀ ਜਦੋਂ ਪ੍ਰਕਾਸ਼ ਹੋਇਆ ਸੀ, ਅਤੇ ਇਹ ਧਰਤੀ ਸ਼ਹੀਦਾਂ ਦੀ, ਪੰਚਮ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਸਾਰਾ ਸੰਸਾਰ ਜਾਣਦਾ ਹੈ ਕਿ ਇਹ ਸ਼ਹੀਦਾਂ ਦੀ ਧਰਤੀ ਹੈ ਔਰ ਕਿੰਨੇ ਸ਼ਹੀਦ ਲੜੀ ਦੇ ਵਿੱਚ ਸਿੱਖੀਜ਼ਮ ਦੇ ਨਾਲ ਸੰਬੰਧਿਤ ਨੇ। ਜੇ ਯਾਦ ਕਰੀਏ ਬਹੁਤ ਲੰਬੀ ਸੂਚੀ ਹੈ। ਜਿਵੇਂ ਕਿ ਅੱਜ ਜੋ ਸਾਡਾ ਵਿਰਸਾ ਹੈ, ਵਿਰਾਸਤ ਹੈ, ਉਹਦਾ ਰੋਲ ਯੂਨੀਵਰਸਿਟੀਆਂ 'ਤੇ, ਬੁੱਧੀਜੀਵੀਆਂ 'ਤੇ ਬਣਦਾ ਹੈ। ਅਗਰ ਆਪਣੇ ਮਾਂ ਬਾਪ ਔਰ ਯੂਨੀਵਰਸਿਟੀਆਂ, ਟੀਚਰ, ਉਸਤਾਦ ਇਹ ਸਿੱਖਿਆ ਨਹੀਂ ਦਿੰਦੇ ਤਾਂ ਇਹ ਐਜੂਕੇਸ਼ਨ ਅਧੂਰੀ ਹੈ। ਜਿੰਨੀਆਂ ਮਰਜ਼ੀ ਪਾਲਿਸੀਆਂ ਬਣਾ ਲਓ, ਜੋ ਮਰਜ਼ੀ ਕਰ ਲਵੋ, ਪਰ ਵਿਰਸੇ ਦੀ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਤੋਂ ਉੱਪਰ ਹੋਰ ਕੋਈ ਸਿੱਖਿਆ ਨਹੀਂ ਦੇ ਸਕਦਾ। ਅਤੇ ਇਹ ਘਾਟ ਹੈ ਸਾਡੀ ਸਾਰੇ ਯੂਨੀਵਰਸਿਟੀਆਂ ਦੀ, ਬੁੱਧੀਜੀਵੀਆਂ ਦੀ, ਕਿ ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਨਹੀਂ ਦੇ ਸਕਦੇ, ਜੋ ਕਿ ਚਾਹੇ ਯੂਨੀਵਰਸਿਟੀ ਪੱਧਰ 'ਤੇ ਚਾਹੇ ਸਕੂਲਾਂ ਪੱਧਰ 'ਤੇ ਕਰਕੇ ਬਾਹਰ ਦੇ ਦੇਸ਼ਾਂ ਨੂੰ ਬੱਚੇ ਜਾ ਰਹੇ ਨੇ ਅਤੇ ਉਹ ਭਟਕ ਰਹੇ ਨੇ, ਰੁਜ਼ਗਾਰ ਲੱਭ ਰਹੇ ਨੇ ਅਤੇ ਉੱਥੇ ਜਾ ਕੇ ਸਾਡੀ ਰਹਿਤ ਮਰਿਆਦਾ ਤੋਂ ਵੀ ਪਰੇ ਤੋਂ ਪਰੇ ਹੁੰਦੇ ਜਾ ਰਹੇ ਨੇ। ਉਹਦੇ ਨਾਲ ਮਾਂ ਬਾਪ ਵੀ ਦੁਖੀ ਨੇ ਅਤੇ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਨਹੀਂ ਸਕਦੇ। ਨਹੀਂ।
ਜੀ ਗਿਆਨੀ ਭਜਨ ਸਿੰਘ ਜੀ, ਇੱਕ ਹੋਰ ਬਹੁਤ ਜ਼ਿਆਦਾ ਅਹਿਮ ਸਵਾਲ ਹੈ ਜਿਹੜਾ ਕਿ ਤੁਸੀਂ ਕਿਹਾ ਕਿਤੇ ਨਾ ਕਿਤੇ ਜੇਕਰ ਅਸੀਂ ਸਿੱਖਿਆ ਦੀ ਗੱਲ ਕਰੀਏ ਤਾਂ ਸਰਕਾਰ ਦੇ ਵੱਲੋਂ ਬਾਹਰਲੇ ਮੁਲਕ ਦਾ ਜਿਹੜਾ ਮਾਡਲ ਹੈ ਸਿੱਖਿਆ ਨੂੰ ਲੈ ਕੇ ਉਹ ਜ਼ਰੂਰ ਇਖਤਿਆਰ ਕੀਤਾ ਜਾਂਦਾ ਹੈ, ਫਿਨਲੈਂਡ ਵਗੈਰਾ ਭੇਜੇ ਜਾਂਦੇ ਨੇ ਅਧਿਆਪਕ, ਪਰ ਅੱਜ ਸਭ ਤੋਂ ਵੱਡਾ ਚੈਲੰਜ ਤਾਂ ਇਹ ਹੈ ਕਿ ਗੁਰਸਿੱਖੀ ਦੇ ਨਾਲ, ਪੰਜਾਬੀ ਦੇ ਨਾਲ, ਮਾਂ ਬੋਲੀ ਦੇ ਨਾਲ ਆਪਣੇ ਬੱਚਿਆਂ ਨੂੰ ਕਿਵੇਂ ਜੋੜਿਆ ਜਾਵੇ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਪਰਿਵਾਰ ਨੇ ਉਹ ਵੀ ਨਿਊਕਲੀਅਰ ਹੋ ਚੁੱਕੇ ਨੇ, ਬਜ਼ੁਰਗਾਂ ਤੋਂ ਸੱਖਣੇ ਨੇ, ਓਲਡ ਏਜ ਹੋਮਸ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਨੂੰ ਵੇਖ ਰਹੇ ਹਾਂ, ਤਾਂ ਕਿਵੇਂ ਕੌਣ ਜੋੜੂਗਾ ਉਹਨਾਂ ਨੂੰ ਗੁਰਸਿੱਖੀ ਦੇ ਨਾਲ?
ਅੱਜ ਜੋ ਸਵਾਲ ਕੀਤਾ ਹੈ ਕਿ ਉਹ ਸਾਡੀ ਆਪਣੀ ਘਾਟ ਹੈ, ਕਿਉਂਕਿ ਅਸੀਂ ਬੱਚਿਆਂ ਨੂੰ ਵਿੱਦਿਆ ਕਿਉਂ ਨਹੀਂ ਦੇ ਸਕੇ? ਕਿਉਂਕਿ ਪਹਿਲਾਂ ਵਿੱਦਿਆ ਜੋ ਸੀ ਸਕੂਲਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਔਰ ਮਾਂ-ਬਾਪ ਜਾ ਕਰਕੇ ਖਾਸ ਕਰਕੇ ਕਿ ਕਿਵੇਂ ਉਹਨਾਂ ਦਾ ਸਤਿਕਾਰ ਕਰਨਾ ਹੈ ਔਰ ਉਹਨਾਂ ਦੀ ਕਿਵੇਂ ਇੱਕ ਪੂਜਾ ਕਰਨੀ ਹੈ, ਤਾਂ ਉਹ ਵਿੱਦਿਆ ਪ੍ਰਾਪਤ ਕਰ ਸਕਦੇ ਨੇ, ਤਾਂ ਵਿਰਸੇ ਨੂੰ ਸੰਭਾਲ ਸਕਦੇ ਨੇ। ਜੇ ਉਹਨਾਂ ਦੇ ਕੁੱਟ-ਕੁੱਟ ਕੇ ਭਰਿਆ ਹੋਇਆ ਹੈ, ਇੱਕ ਉਮਰ ਹੈ 5 ਤੋਂ 12 ਸਾਲ, 12 ਤੋਂ ਫਿਰ ਉੱਪਰਲੀ ਉਮਰ ਹੈ, 5 ਸਾਲ ਤੋਂ ਉੱਪਰ ਜੇ ਅਸੀਂ ਪ੍ਰੋਪਰ ਵਿੱਦਿਆ, ਸਕੂਲੀ ਵਿੱਦਿਆ ਜਾਂ ਇਸ ਤੋਂ ਉੱਪਰ ਦੀ ਵਿੱਦਿਆ ਸਹੀ ਮਾਅਨਿਆਂ ਵਿੱਚ ਨਹੀਂ ਦੇ ਸਕਦੇ, ਸਮਝੋ ਸਾਡੀਆਂ ਯੂਨੀਵਰਸਿਟੀਆਂ ਕੁਛ ਨਹੀਂ ਕਰ ਰਹੀਆਂ। ਚਾਹੇ ਤੁਸੀਂ ਕਿਸੇ ਦੇਸ਼ ਦੇ ਵਿੱਚ, ਫਿਨਲੈਂਡ ਦੇ ਵਿੱਚ ਭੇਜੋ ਕਿ ਸਾਡੇ ਇੱਥੇ ਡਾਕਟਰ ਹੀ ਕਰ ਜਾਂਦੇ ਨੇ, MBBS ਕਰਦੇ ਨੇ ਜਾਂ ਬੜੀਆਂ ਬੜੀਆਂ ਹਾਈ ਲੈਵਲ ਦੀਆਂ ਡਿਗਰੀਆਂ ਕਰ ਲੈਂਦੇ ਨੇ, ਉੱਥੇ ਜਾ ਕੇ ਉਹਨਾਂ ਨੂੰ ਟਰੱਕਾਂ 'ਤੇ ਔਰ ਜਾ ਕੇ ਮਾਲਟਾਂ 'ਤੇ ਕੰਮ ਕਰਨਾ ਪੈਂਦਾ ਹੈ। ਬਹੁਤ ਹੀ ਸ਼ਰਮ ਦੀ ਗੱਲ ਹੈ। ਫਿਰ ਉੱਥੇ ਜਾ ਕੇ ਉਹਨਾਂ ਨੇ ਭਟਕਣਾ ਹੈ। ਇਹ ਖਾਸ ਹੈ, ਸਾਨੂੰ ਫੇਰ ਮੁੜ ਉਸੇ ਪ੍ਰਾਚੀਨ ਸਭਿਅਤਾ 'ਤੇ ਆ ਜਾਣਾ ਚਾਹੀਦਾ ਹੈ।
ਜਿਵੇਂ ਕਿ ਤੁਸੀਂ ਕਿਹਾ ਸ਼ਰਮ ਦੀ ਗੱਲ ਹੈ, ਬਹੁਤ ਸਾਰੇ ਅਜਿਹੇ ਸਿੱਖ ਮਾਪੇ ਵੀ ਨੇ ਜੋ ਅੱਜ ਮਹਿਸੂਸ ਕਰਦੇ ਨੇ ਮਾਂ ਬੋਲੀ ਪੰਜਾਬੀ ਬੋਲਣ ਦੇ ਵਿੱਚ ਸ਼ਰਮ, ਤੇ ਉਹਨਾਂ ਦੇ ਬੱਚੇ ਵੀ ਅੱਗੇ ਸਕੂਲ ਦੇ ਵਿੱਚ ਕਈ ਵਾਰੀ ਇਹ ਮਾਂ ਬੋਲੀ ਪੰਜਾਬੀ ਬੋਲਣ ਤੋਂ ਸਮਝਦੇ ਨੇ ਕਿ ਅਸੀਂ ਲੋ ਲੈਵਲ ਆ, ਹਨਾ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਜਤਾਇਆ ਜਾਂਦਾ ਹੈ। ਤੇ ਜਿਹੜੀ ਇੰਗਲਿਸ਼ ਹੈ, ਮੰਨਦੇ ਹਾਂ ਕਿ ਉਹ ਕੰਪੀਟੀਸ਼ਨ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇਸ ਦੇ ਵਿੱਚ ਕਿਸ ਦਾ ਕਿਸ ਦਾ ਤੁਸੀਂ ਅਹਿਮ ਰੋਲ ਮੰਨਦੇ ਹੋ ਕਿ ਮਾਂ ਬੋਲੀ ਪੰਜਾਬੀ ਨਾਲ ਜੋੜਨਾ ਵੀ ਉਹਨਾਂ ਦਾ ਫਰਜ਼ ਹੈ? ਜੇ ਉਹ ਆਪ ਹੀ ਸ਼ਰਮ ਮਹਿਸੂਸ ਕਰਨਗੇ ਤਾਂ ਆਪਣੇ ਬੱਚਿਆਂ ਨੂੰ ਆਖਰ ਕਿਵੇਂ ਜੋੜਨਗੇ? ਕੰਪੀਟੀਸ਼ਨ ਲਈ ਵੀ ਪ੍ਰਿਪੇਅਰ ਕਰਨਾ ਓਨਾ ਹੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਜਿੰਨਾ ਮਾਂ ਬੋਲੀ ਨਾਲ ਜੋੜਨਾ, ਕਿਉਂਕਿ ਜਿਹੜੀ ਕੌਮ ਆਪਣੀ ਬੋਲੀ ਨੂੰ ਗਵਾ ਲੈਂਦੀ ਹੈ, ਉਹ ਕਦੇ ਆਪਣੀ ਜੜ੍ਹਾਂ ਤੋਂ ਜਿਹੜੀ ਦੂਰ ਹੋ ਜਾਂਦੀ ਹੈ, ਉਹ ਕਦੇ ਤਰੱਕੀ ਨਹੀਂ ਕਰ ਪਾਉਂਦੀ। ਕੀ ਤੁਸੀਂ ਇਹ ਵੀ ਸੋਚ ਰਹੇ ਹੋ ਨਿਘਾਰ ਦਾ ਕਾਰਨ ਹੈ?
ਹਾਂਜੀ, ਖਾਸ ਕਰਕੇ ਗੁਰਮੁਖੀ, ਜੋ ਗੁਰੂਆਂ ਤੇ ਮੁਖ ਤੋਂ ਇਹ ਨਿਕਲੀ ਹੋਈ ਆਵਾਜ਼ ਭਾਸ਼ਾ ਹੈ, ਉਹਨੂੰ ਅਸੀਂ ਅਪਣਾ ਨਹੀਂ ਸਕੇ। ਪਿਛਲੀ ਇਸ ਦੇ ਦਰਮਿਆਨ ਛੱਡ ਦਿਓ, 1967 ਦਾ ਐਕਟ, ਪੰਜਾਬ ਰਾਜ ਭਾਸ਼ਾ ਵਿਧਾਨਕ ਜੋ ਹੈ ਐਕਟ ਬਣਿਆ, ਉਹ ਐਕਟ ਅਸੀਂ ਲਾਗੂ ਹੀ ਨਹੀਂ ਕਰ ਸਕੇ। ਠੀਕ ਹੈ, ਅਸੀਂ ਰੌਲਾ ਪਾਈ ਜਾਂਦੇ ਹਾਂ। ਇਹ ਐਕਟ ਪੰਜਾਬ ਵੱਲੋਂ ਬਣਾਇਆ ਗਿਆ ਸੀ, 1967 ਦਾ ਐਕਟ। ਉਸ ਤੋਂ ਬਾਅਦ ਉਹਦੇ ਵਿੱਚ ਅਮੈਂਡਮੈਂਟ ਕਰਨੀ ਬਣਦੀ ਸੀ ਕਿ ਉਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਲਾਈ ਕਰਦਾ ਹੈ ਸੈਕਸ਼ਨ 5। ਅਗਰ ਉਹਦੀ ਅਮੈਂਡਮੈਂਟ ਕੀਤੀ ਜਾਂਦੀ ਤਾਂ ਵਿਧਾਨ ਸਭਾ ਦੇ ਵਿੱਚ ਪੰਜਾਬੀ ਦੇ ਵਿੱਚ ਬਿੱਲ ਪੇਸ਼ ਕੀਤੇ ਜਾ ਸਕਦੇ ਸੀ, ਪਰ ਹੁਣ ਏਜੰਸੀਆਂ ਤੋਂ ਕਰਵਾਏ ਜਾ ਰਹੇ ਨੇ। ਇਹ ਸਾਡੇ ਵਾਸਤੇ ਇੱਕ ਬਹੁਤ ਇੱਕ ਵੱਡਾ ਧੱਕਾ ਹੈ ਕਿ 1967 ਦੇ ਪੰਜਾਬੀ ਭਾਸ਼ਾ ਐਕਟ ਨੂੰ ਅਮੈਂਡ ਕਰਕੇ ਲਾਗੂ ਕੀਤਾ ਜਾਵੇ ਤਾਂ ਕਿ ਇਹ ਬਾਈਂਡਿੰਗ ਹੋ ਜਾਏ ਦਫ਼ਤਰਾਂ ਦੇ ਵਿੱਚ ਔਰ ਹਰ ਖੇਤਰ ਦੇ ਵਿੱਚ ਪੰਜਾਬੀ ਲਿਖੀ ਜਾ ਸਕਦੀ ਹੈ, ਪੰਜਾਬੀ ਬੋਲੀ ਜਾ ਸਕਦੀ ਹੈ। ਇਹ ਸਾਡੀ ਮਾਤ ਭਾਸ਼ਾ ਹੈ, ਮਦਰ ਲੈਂਗੁਏਜ ਹੈ। ਇਸ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ।
ਕਿਉਂਕਿ ਇਹ ਅਗਰ ਮਾਤ ਭਾਸ਼ਾ, ਮਾਂ ਦਾ ਦੁੱਧ ਹੀ ਨਹੀਂ ਚੁੰਘਿਆ ਤਾਂ ਬੱਚਾ ਉਹ ਕਿਵੇਂ ਤਰੱਕੀ ਕਰ ਸਕਦਾ ਹੈ? ਇਸੇ ਤਰ੍ਹਾਂ ਭਾਸ਼ਾ ਉਹਨੂੰ ਮਾਤ ਭਾਸ਼ਾ ਨਹੀਂ ਸਿਖਾਈ ਗਈ, ਅਸੀਂ ਤਾਂ ਫਿਰ ਇਹ ਵਿਰਸੇ ਤੋਂ ਵੀ ਅਧੂਰੇ ਰਹਿ ਗਏ ਔਰ ਇਹ ਪੰਜਾਬੀ ਅਸੀਂ ਫਿਰ ਬੋਲ ਹੀ ਨਹੀਂ ਸਕਦੇ। ਅਸੀਂ ਇੰਗਲਿਸ਼, ਫਰੈਂਚ, ਹੋਰ ਭਾਸ਼ਾਵਾਂ ਕਿੰਨੀਆਂ ਨੇ ਭਾਸ਼ਾਵਾਂ।
ਕੀ ਤੁਸੀਂ ਕਲਾਕਾਰਾਂ ਨੂੰ ਵੀ ਰੀਜ਼ਨ ਮੰਨਦੇ ਹੋ ਕਿ ਅੱਜ ਦੀ, ਕਿਉਂਕਿ ਇਹ ਬਹੁਤ ਵੱਡਾ ਮੰਚ ਹੁੰਦਾ ਹੈ ਜਿਸ ਥਰੂ ਅਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਸਮਾਜ ਦਾ ਜਿਹੜਾ ਆਈਨਾ ਹੈ, ਉਹਨੂੰ ਪੇਸ਼ ਕਰ ਸਕਦੇ ਨੇ ਇਹ, ਕੀ ਇਹਨਾਂ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ ਕਿ ਨੌਜਵਾਨ ਆਪਣੀ ਜੜ੍ਹਾਂ ਤੋਂ ਦੂਰ ਹੋ ਕੇ ਕੋਈ ਹੋਰ ਹੀ ਰਾਹ ਪੈ ਚੁੱਕੇ ਨੇ ਅੱਜ?
ਆਰਟ ਦਾ ਮਤਲਬ ਹੈ, ਜੋ ਆਰਟ ਹੈ, ਆਰਟ ਇੱਕ ਕਲਾ ਹੈ। ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 16 ਕਲਾ ਸੰਪੂਰਨ ਸਨ ਔਰ ਇਸ ਤਰ੍ਹਾਂ ਕੋਈ ਕ੍ਰਿਸ਼ਨ ਜੀਆਂ ਨੂੰ ਕਿੰਨੇ ਕਲਾ ਸੀ, ਫਲਾਣਾ ਕਿੰਨੇ ਕਲਾ ਸੀ। ਸਾਡੇ ਗੁਰੂ, ਪੀਰ, ਪੈਗੰਬਰ ਪੈਗਾਮ ਲੈ ਕੇ ਜੋ ਆਏ ਇਸ ਸੰਸਾਰ ਦੇ ਵਿੱਚ 16 ਕਲਾ ਸੰਪੂਰਨ। ਹੁਣ ਅੱਗੇ ਅਸੀਂ ਵੰਡ ਕਰੀਏ ਕਰਦੇ ਕਰਦੇ ਸਾਡੇ, ਕਿਉਂਕਿ ਆਹ ਕਲਾ ਦੇ ਸੰਬੰਧ ਦੇ ਵਿੱਚ ਬਹੁਤ ਸੰਸਥਾਵਾਂ ਬਣ ਗਈਆਂ ਨੇ, ਪਰ ਜਿਹੜੇ ਕਿ ਆਰਟ ਜਾਂ ਗਵੱਈਏ, ਉਹ ਵੀ ਕਲਾ ਹੈ, ਇੱਕ ਧਾਰਮਿਕ ਕਲਾ ਹੈ, ਇੱਕ ਨਗੇਜ ਵੱਲਵਾਦ ਪੈਦਾ ਕਰ ਰਹੀ ਹੈ, ਜੋ ਕਿ ਅੱਜ ਜਿਵੇਂ ਕਿ ਗਨ ਕਲਚਰ ਜਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਅਤੇ ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਕਲਾ ਨਹੀਂ ਹੈ, ਇਹਨੂੰ ਅਸੀਂ ਕਲਾ ਨਹੀਂ ਕਹਿ ਸਕਦੇ। ਲੱਖ ਕਹੀ ਜਾਓ, ਕੋਈ ਵਿਦਵਾਨ ਇਸ ਦੇ ਨਾਲ ਸਹਿਮਤ ਨਹੀਂ ਹੋਏਗਾ ਗਨ ਕਲਚਰ ਨਾਲ। ਠੀਕ ਹੈ, ਗਵੱਈਏ ਆਪਣੀ ਕਲਾ ਦਿਖਾਉਣ, ਪਿਛਲਾ ਵਿਰਸੇ ਨਾਲ ਜੋੜਨ, ਪੰਜਾਬੀ ਨਾਲ ਜੋੜਨ, ਉਹ ਅਸਲੀ ਸ਼ਬਦਾਂ ਦੇ ਵਿੱਚ ਅਸਲੀ ਕਲਾ ਉਹ ਹੋਵੇਗੀ ਜਿਹੜਾ ਕਿ ਉਹਨਾਂ ਦੇ ਜਿਹੜੇ ਨਵੀਂ ਪੀੜ੍ਹੀ ਹੈ, ਆਉਣ ਵਾਲੀ ਪੀੜ੍ਹੀ ਨੂੰ ਕੋਈ ਉਹ ਇਹ ਵਿੱਦਿਆ ਦਾਨ ਦੇ ਸਕਣ ਆਪਣੀ ਕਲਾ ਰਾਹੀਂ, ਆਪਣੇ ਸੰਗੀਤ ਰਾਹੀਂ, ਸੰਗੀਤ ਵਿੱਦਿਆ ਰਾਹੀਂ ਦਿੱਤੀ ਜਾ ਰਹੀ ਹੈ।
ਹਾਲਾਂਕਿ ਆਪਣੇ ਇੱਥੇ ਵੀ ਕਈ ਸਾਰੇ ਅਜਿਹੇ ਮਹਿਕਮੇ ਨੇ ਜਿੱਥੇ ਬੱਚਿਆਂ ਦੇ ਕੜੇ ਤੱਕ ਪੇਪਰ ਦੇ ਵੇਲੇ ਉਤਰਵਾ ਲਏ ਜਾਂਦੇ ਨੇ। ਸੋ ਇੱਥੇ ਵੀ ਅਜਿਹਾ ਮਾਹੌਲ ਹੁਣ ਕਿਤੇ ਨਾ ਕਿਤੇ ਸਿਰਜਿਆ ਜਾ ਰਿਹਾ ਹੈ ਕਿ ਬੱਚਿਆਂ ਨੂੰ ਕਕਾਰਾਂ ਤੋਂ ਦੂਰ ਕੀਤਾ ਜਾ ਰਿਹਾ, ਜਿਹੜੇ ਪਾਉਂਦੇ ਨੇ ਉਹਨਾਂ ਦੇ ਇਸ ਲਈ ਐਲੀਜੀਬਿਲਿਟੀ ਲਈ ਉਹਨਾਂ ਨੂੰ ਕਿਤੇ ਨਾ ਕਿਤੇ ਉਤਾਰਨਾ ਪੈਂਦਾ, ਜਾਂ ਫਿਰ ਉਹ ਬਾਹਰਲੇ ਮੁਲਕ ਜਦੋਂ ਜਾਂਦੇ ਨੇ ਤਾਂ ਉਹਨਾਂ ਦੀ ਸ਼੍ਰੀ ਸਾਹਿਬ ਉਤਰਵਾਈ ਜਾਂਦੀ ਹੈ, ਕਕਾਰਾਂ ਤੋਂ ਦੂਰ ਕੀਤਾ ਜਾਂਦਾ ਹੈ। ਤੇ ਕੁਝ ਸਿਆਸਤਦਾਨ ਅਜਿਹੇ ਨੇ ਜੋ ਕਿ ਸਿਆਸਤ ਦੇ ਵਿੱਚ ਨੁਚੜਿਆ ਅਜਿਹਾ ਬਿਆਨ ਦੇ ਦਿੰਦੇ ਨੇ ਕਕਾਰਾਂ ਤੋਂ ਦੂਰ ਕਰਨ ਵਾਲਾ। ਕੀ ਤੁਹਾਨੂੰ ਕੀ ਲੱਗਦਾ ਹੈ ਕਿ ਕਕਾਰਾਂ ਤੋਂ ਇਸ ਤਰੀਕੇ ਨਾਲ ਦੂਰ ਕਰਨ ਵਾਲੇ ਜਿਹੜੇ ਬਿਆਨ ਨੇ, ਕੀ ਸਿਆਸਤ ਦਾ ਇਹਦੇ ਵਿੱਚ ਰੋਲ ਹੈਗਾ? ਜੋ ਚੀਜ਼ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਜਿਹੜੇ ਕਕਾਰ ਨੇ ਉਹ ਸਿੰਘ ਨੂੰ ਇੱਕ ਵਾਰ ਬਖਸ਼ ਦਿੱਤੇ ਗਏ ਨੇ ਕਿ ਜਿਹੜਾ ਸਿੰਘ ਸਜੇਗਾ ਉਹ ਪੰਜ ਕਕਾਰ ਪਾਵੇਗਾ, ਕੀ ਜਿਹੜੇ ਸਿਆਸਤਦਾਨ ਨੇ ਉਹ ਇਸ ਨੂੰ ਬਦਲ ਸਕਦੇ ਨੇ? ਜਿਹੜੀ ਚੱਲੀ ਆ ਰਹੀ ਹੈ ਇੱਕ ਪ੍ਰਥਾ ਕਿ ਸਿੰਘ ਇਹ ਧਾਰਨ ਕਰੇਗਾ ਉਹੀ ਸਿੰਘ ਅਖਵਾਏਗਾ, ਕੀ ਸਿਆਸਤਦਾਨ ਇਸ ਦੇ ਵਿੱਚ ਕੋਈ ਚੇਂਜ ਕਰ ਸਕਦੇ ਨੇ?
ਸਿਆਸਤਦਾਨ ਪੰਜ ਕਕਾਰ, ਪੰਜ ਕੱਕੇ, ਇਹਨਾਂ ਵਿੱਚ ਬਿਲਕੁਲ ਹੀ ਤਬਦੀਲੀ ਨਹੀਂ ਕਰ ਸਕਦੇ। 6 ਇੰਚ ਦੀ ਜੋ ਹੈ ਸੰਵਿਧਾਨ ਦੇ ਮੁਤਾਬਕ ਜਾਂ ਸਾਨੂੰ ਪਰਮਿਸ਼ਨ ਮਿਲੀ ਹੋਈ ਹੈ ਕਿ 6 ਇੰਚ ਦੀ ਘੱਟੋ ਘੱਟ ਇਹ ਕਿਰਪਾਨ ਪਾ ਕੇ ਜਾ ਸਕਦੇ ਹਾਂ, ਕੋਈ ਵੀ ਦਸਤਾਰ ਬੰਨ੍ਹ ਸਕਦੇ ਹਾਂ। ਕੜਾ ਹੁਣ ਜਿਵੇਂ ਕਿ ਚਾਹੇ ਲੋਕ ਸੋਨੇ ਦਾ ਵੀ ਪਾਉਂਦੇ ਨੇ, ਚਾਂਦੀ ਦਾ, ਹੁਣ ਦਾਸ ਦੇ ਦੋਨੋਂ ਕੜੇ ਸੋਨੇ, ਇਹ ਲੋਹ ਇਹ ਪਾਏ ਹੋਏ ਨੇ ਲੋਹੇ ਦੇ ਦੋਨੋਂ। ਇਸ ਕਰਕੇ ਪੰਜ ਕਕਾਰ ਜੋ ਹੈ ਇਹ ਸਾਰੇ ਪਹਿਨਣੇ ਜ਼ਰੂਰੀ ਨੇ। ਜਿਹਨੇ ਅੰਮ੍ਰਿਤ ਛਕ ਲਿਆ, ਅੰਮ੍ਰਿਤ ਇੱਕ ਵਾਰ ਛਕਿਆ ਹੋਇਆ ਅੰਮ੍ਰਿਤ ਟੁੱਟਦਾ ਹੀ ਨਹੀਂ। ਅੰਮ੍ਰਿਤ ਇੱਕ ਉਹ ਦਾਤ ਹੈ ਜਿਹੜੀ ਕਿ ਤੁਹਾਨੂੰ ਉਹ ਦੇਵਤਿਆਂ ਦੇ ਕੀ ਮੈਂ ਕਹਿੰਦਾ ਕਿਸੇ ਪਾਸੇ ਤੁਸੀਂ ਇਸ ਦਾ ਵਿਸ਼ਲੇਸ਼ਣ ਕਰ ਲਓ ਕਿ ਇਹ ਤਾਂ ਅੰਮ੍ਰਿਤ ਹੈ। ਅੰਮ੍ਰਿਤ ਤੁਹਾਨੂੰ ਭਾਗਾਂ ਨਾਲ ਮਿਲਿਆ ਹੈ। ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਖੰਡੇ ਬਾਟੇ ਰਾਮ ਪੰਜ ਉਹ ਤਿਆਰ ਕਰਵਾਇਆ। ਕਿਵੇਂ ਤਿਆਰ ਕਰਵਾਇਆ? ਬਹੁਤ ਲੰਬਾ ਉਹ ਭਾਗਾਂ ਨਾਲ ਅੰਮ੍ਰਿਤ ਅਸੀਂ ਐ ਉਂਜਲ ਦੇ ਪੁੰਨ ਜੋ ਅੰਜਲੀ ਐ ਕਰਕੇ ਨਾ, ਇਹ ਇੱਕ ਸਾਡੇ 'ਤੇ ਕਿਰਪਾ ਹੋਈ ਹੈ। ਕਿਹਦੀ ਕਿਰਪਾ ਹੋਈ ਹੈ? ਗੁਰੂਆਂ ਦੀ ਕਿਰਪਾ, ਤਾਂ ਇਹ ਅੰਮ੍ਰਿਤ ਹੋਇਆ, ਇਹ ਟੁੱਟ ਨਹੀਂ ਸਕਦਾ। ਪੰਜ ਕਕਾਰ ਕੋਈ ਵੀ ਕਿਸੇ ਵੀ ਦੇਸ਼ ਦੇ ਵਿੱਚ ਜਾਂ ਉਹਨਾਂ ਨੂੰ ਸਾਡੀ ਇਹ ਐਜੂਕੇਸ਼ਨ ਦੀ ਘਾਟ ਹੈ ਕਿ ਸਾਨੂੰ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਅਸੀਂ ਜੋ ਸਾਡਾ ਸਿੱਖ ਇਹਨਾਂ ਦੇ ਜਹਾਜ਼ਾਂ ਦੇ ਵਿੱਚ ਜਾਂਦੇ ਹਾਂ, ਅਸੀਂ ਉਡਾਣਾਂ ਕਿਤੇ ਦੀ ਕਿਤੇ ਸਾਰੇ ਕੰਟਰੀਆਂ ਦੇ ਵਿੱਚ ਜਾ ਰਹੀਆਂ ਨੇ, ਬਿਲਕੁਲ ਮਨ੍ਹਾ ਨਹੀਂ ਕਰ ਸਕਦੇ। ਸਾਨੂੰ ਉਹਨਾਂ ਨੂੰ ਦੱਸਣਾ ਬਣਦਾ ਹੈ ਉਹਨਾਂ ਦੀ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ ਕਿੰਨੀਆਂ ਭਾਸ਼ਾਵਾਂ ਨੇ। ਉਹਨਾਂ ਨੂੰ ਇੱਕ ਸਾਡਾ ਦਿੱਲੀ ਤੋਂ ਹੀ ਇੱਕ ਐਸਾ ਸੈਂਟਰ ਬਣਨਾ ਚਾਹੀਦਾ ਹੈ ਕਿ ਰੋਜ਼ਾਨਾ ਕਿ ਸਾਡੇ ਜਿਹੜੇ ਸਿੱਖ ਨੇ, ਸਿੱਖ ਭਰਾ ਨੇ, ਕਿਸੇ ਵੀ ਦੇਸ਼ ਤੋਂ ਇੱਕ ਦੂਸਰੇ ਜਾਂਦੇ ਨੇ, ਉਹ ਪੰਜ ਕਕਾਰਾਂ ਦੇ ਧਾਰਨੀ ਹੋ ਕਰਕੇ ਉਹਨੂੰ ਮਨ੍ਹਾ ਨਹੀਂ ਕਰ ਸਕਦੇ।
ਜੀ, ਅੱਜ ਗੁਰਪੁਰਬ ਮੌਕੇ ਸਿੱਖਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ 555ਵਾਂ ਗੁਰਪੁਰਬ, ਮਿਟੀ ਧੁੰਦ ਜਗ ਚਾਨਣ ਹੋਆ। ਸੰਸਾਰ ਦੇ ਅੱਜ ਵੀ ਧੁੰਦ ਪੈ ਰਹੀ ਆ ਸਾਰੇ ਆਪਣੇ ਤਕਰੀਬਨ ਇਹ ਕਿੱਤੇ ਹਿੱਤੇ ਜੋ ਆਪਣਾ ਹੈ ਨਾ ਕਿੱਥੇ ਤੱਕ ਪਿਆ ਕਿ ਪੰਜਾਬ ਹਰਿਆਣਾ ਤੱਕ, ਉਹ ਬਿਹਾਰ ਤੱਕ ਧੁੰਦ ਪੈ ਰਹੀ ਹੈ। ਇਹ ਇੱਕ ਸੰਕੇਤ ਹੀ ਹੈ ਕਿਉਂਕਿ ਕਲਯੁਗ ਹੈ ਅਤੇ ਇਹ ਸੰਦੇਸ਼ ਇਹ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨਾ ਅਸੀਂ ਪਵਨ ਨੂੰ ਸ਼ੁੱਧ ਕਰ ਸਕੇ ਹਾਂ, ਨਾ ਪਾਣੀ ਨੂੰ। ਸਾਡੇ 300 ਨਦੀਆਂ ਨੇ ਭਾਰਤ ਦੇ ਵਿੱਚ, ਸਾਡੇ ਇੰਨੇ ਸੋਰਸ ਨੇ, ਪੰਜ ਆਬ, ਪੰਜਾਂ ਦਰਿਆਵਾਂ ਦਾ ਹੁਣ ਤਾਂ ਦਰਿਆਏ ਤਿੰਨ ਰਹਿ ਗਏ, ਦੋ ਤਾਂ ਉੱਧਰ ਪਾਕਿਸਤਾਨ ਚ ਲਹਿੰਦੇ ਪੰਜਾਬ ਵਿੱਚ ਚਲੇ ਗਏ। ਪੰਜ ਆਬ, ਇਹ ਉਹ ਪੰਜ ਆਬ ਉਸੇ ਸ਼ਬਦਾਂ ਤੋਂ, ਪੰਜ ਆਬਾਂ ਤੋਂ ਬਣਿਆ, ਪਰ ਅਸੀਂ ਆਹ ਆਬ ਜਿਹੜਾ ਹੁਣ ਮੌਜੂਦ ਨੇ ਉਹਨੂੰ ਨਹੀਂ ਸੰਭਾਲ ਸਕਦੇ। ਭਾਖੜਾ ਨਹਿਰ ਹੈ, ਹੋਰ ਹੈ, ਉਹਦੇ ਵਿੱਚ ਅਸੀਂ ਪੋਲਿਊਸ਼ਨ ਪੈਦਾ ਕਰਦੇ ਹਾਂ। ਔਰ ਗੰਗਾ, ਜਮਨਾ, ਜਿੰਨੀਆਂ ਜਮਨੋਤਰੀ ਉੱਪਰ ਜਾਓ, ਸਾਰੇ ਪੋਲਿਊਸ਼ਨ ਹੀ ਪੋਲਿਊਸ਼ਨ ਆ ਰਿਹਾ ਹੈ। ਸ਼ਬਦ ਜੋ ਹੈ ਨਾ, ਇਹਨੂੰ ਕੋਈ ਖੋਰਾ ਨਹੀਂ ਲੱਗਦਾ ਹੈ, ਇੱਕ ਸ਼ਬਦ ਹੈ ਔਰ ਉਹ 'ਤੇ ਪਹਿਰਾ ਦਿਓ ਔਰ ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ ਸੰਸਾਰ ਨੂੰ ਅੱਜ ਸਿੱਖਿਆ ਦੇਣੀ ਬਣਦੀ ਹੈ। ਇਹਦੇ ਬਾਰੇ ਇੱਕ ਸੈਂਟਰ ਦਿੱਲੀ ਸਾਡੀ ਰਾਜਧਾਨੀ ਦੇ ਵਿੱਚ ਬੁੱਧੀਜੀਵੀਆਂ ਦਾ ਉਹ ਸੰਦੇਸ਼ ਨਾਲ ਹੁੰਦੇ ਹੀ, ਇਹ ਨਹੀਂ ਕਿ ਅਸੀਂ ਆਏ ਸਾਲ ਹੀ ਇੱਕ ਸਾਲ ਆ ਪੂਰਨਮਾਸ਼ੀ, ਕੱਤਕ ਸੁਦੀ ਪੂਰਨਮਾਸ਼ੀ, ਇਹ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ। ਸਾਰੇ ਸੰਸਾਰ ਦੇ ਵਿੱਚ ਭੋਗ ਪੈ ਚੁੱਕੇ ਨੇ, ਸ਼ਬਦ ਕੀਰਤਨ ਸਾਰਾ ਦਿਨ ਕਥਾ ਪ੍ਰਵਾਹ ਚੱਲਦਾ ਰਹਿਣਾ ਹੈ, ਚੱਲੇਗਾ ਸਾਰੀ ਰਾਤਰ ਆਤਿਸ਼ਬਾਜ਼ੀ। ਔਰ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ, ਨਨਕਾਣਾ ਸਾਹਿਬ, ਸਾਰੇ ਗੁਰਧਾਮਾਂ ਤੇ, ਤਖਤਾਂ ਤੇ, ਸੰਸਾਰ ਦੇ ਗੁਰਦੁਆਰੇ ਸਾਹਿਬਾਨਾਂ ਤੇ ਦੀਪਮਾਲਾ ਵੀ ਹੋਏਗੀ। ਇਹ ਸੰਦੇਸ਼ ਹੈ ਕਿ ਪਹਿਰਾ ਦਿਓ ਔਰ ਉਹ 'ਤੇ ਅਮਲ ਕਰੋ। ਔਰ ਕਿੰਨੇ ਅਮਲ ਕਰੋ, ਉਹਨਾਂ ਨੇ ਤਾਂ ਸਾਰੀਆਂ ਬੁਰਾਈਆਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜਾਂ ਚਾਰ ਉਦਾਸੀਆਂ ਦੇ ਵਿੱਚ ਗਣਕਾਂ ਨੂੰ ਕਿਹਨੂੰ ਕਿਹਨੂੰ ਨਹੀਂ ਤਾਰਿਆ, ਸੱਜਣ ਠੱਗ ਨੂੰ, ਜਿੱਥੇ ਵੀ ਗਏ, ਸਿੱਧਾਂ ਨੂੰ, ਸਿੱਧ ਗੋਸ਼ਟ ਪੜ੍ਹ ਕੇ ਦੇਖੋ, ਉਹਦੇ ਵਿੱਚ ਤਾਂ ਸਿੱਧ ਵੀ ਧੰਨ ਬਾਬਾ ਨਾਨਕ ਤੇਰੀ ਵੱਡੀ ਕਮਾਈ, ਔਰ ਉਹਨਾਂ ਦੀ ਉਹ ਕਮਾਈ ਜੋ ਉਹ ਪੈਗਾਮ ਲੈ ਕੇ ਆਏ ਸੀ, ਸੰਸਾਰ ਨੂੰ ਪੈਗਾਮ ਦੇ ਦਿੱਤਾ। ਸਾਰੇ ਨੂੰ ਅਸੀਂ ਨਮਨ ਕਰਦੇ ਹਾਂ, ਸਾਰੇ ਸੰਸਾਰ ਨੂੰ। ਸਾਡੇ ਲੰਗਰ ਚੱਲਦੇ ਨੇ, ਸੰਸਾਰ ਦੇ ਵਿੱਚ ਕੋਈ ਆਫਤ ਆ ਜਾਂਦੀ ਹੈ, ਉੱਥੇ ਹੀ ਸਿੱਖ ਪਹੁੰਚ ਜਾਂਦਾ, ਲੰਗਰ ਲੱਗ ਜਾਂਦੇ ਨੇ। ਜਿੱਥੇ ਵੀ ਮਰ ਜਾਓ, ਚਾਹੇ ਕੋਵਿਡ ਆ ਗਿਆ, ਚਾਹੇ ਸਾਡਾ ਪਹਾੜਾਂ 'ਤੇ ਆ ਕਰਕੇ ਐ ਪਹਾੜ ਡਿੱਗ ਜਾਂਦੇ ਨੇ, ਉੱਥੇ ਜਾ ਕੇ ਲੰਗਰ ਲੱਗ ਜਾਂਦੇ ਨੇ। ਕਿਵੇਂ ਜਾਂਦੇ ਨੇ? ਜਹਾਜ਼ਾਂ ਰਾਹੀਂ, ਹੈਲੀਕਾਪਟਰ ਰਾਹੀਂ। ਐਨ ਤਤਪਰ ਖਾਲਸਾ ਤਿਆਰ ਬਰ ਤਿਆਰ ਹੈ। ਇਹ ਕਿਰਪਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ, ਦਸਾਂ ਜੋਤਾਂ ਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਚੈਨਲ ਦਾ ਕਿ ਸੰਦੇਸ਼ ਸਾਰੇ ਚੈਨਲਾਂ ਨੂੰ ਦੇਣਾ ਚਾਹੀਦਾ ਹੈ ਦਿਨ ਤੇ ਰਾਤ, ਇਹ ਨਹੀਂ ਕਿ ਅੱਜ ਦੇ ਦਿੱਤਾ, ਰੋਜ਼ਾਨਾ ਹੀ ਦੇਣਾ ਚਾਹੀਦਾ ਹੈ, ਕਿਉਂਕਿ ਗੁਰਪੁਰਬ ਵੀ ਆਉਂਦੇ ਜਾਂਦੇ ਨੇ, ਸ਼ਹੀਦੀ ਦਿਹਾੜੇ ਵੀ ਆਉਂਦੇ ਨੇ। ਇਹਨਾਂ ਦਾ ਮੈਂ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੈਨੂੰ ਯਾਦ ਕੀਤਾ ਔਰ ਮੇਰੇ ਤੋਂ ਸ਼ਬਦਾਵਲੀ, ਕਿਉਂਕਿ ਇਹ ਤਾਂ ਮੁੱਕਦਾ ਹੀ ਨਹੀਂ ਹੈ। ਅਸੀਂ ਸਾਰਾ ਸਾਲ ਕਥਾ ਕਰੀ ਜਾਈਏ, ਸਾਰਾ ਸਾਲ ਵਿਖਿਆਨ ਕਰੀ ਜਾਈਏ, ਸਾਰਾ ਭਾਸ਼ਣ ਦੇਈ ਜਾਈਏ ਗੁਰੂਆਂ ਤੇ, ਗੁਰੂ ਸਾਹਿਬਾਨਾਂ ਤੇ। ਔਰ ਇਹ ਜੋ ਸਾਂਝਾ ਦਿੱਤਾ ਇਸਤਰੀ ਜਾਤੀ ਵਾਸਤੇ ਤਾਂ ਇੱਕ ਮਹਾਨ ਬਰਾਬਰ ਦਾ ਦਰਜਾ ਗੁਰੂ ਸਾਹਿਬ, ਭੰਡ ਜੰਮੀਆਂ ਭੰਡ ਨਿੰਮੀਆਂ ਭੰਡੇ ਮੰਗਣ ਵਿਆਹ, ਸਾਰੇ ਕਾਰਜ ਹੀ ਸਾਡੇ ਸੁਮੇਲ ਔਰ ਇਸਤਰੀ ਤੇ ਪੁਰਸ਼ ਦੇ ਚੱਲਦੇ ਨੇ, ਸੰਸਾਰ ਨੂੰ ਇੱਕ ਸੇਧ ਦਿੰਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਬੀਬਾ ਸਾਹਿਬ ਜੀ, ਤੁਹਾਡਾ ਬਹੁਤ ਬਹੁਤ ਚੈਨਲ ਦਾ ਵੀ, ਡੇਲੀ ਪੋਸਟ ਦਾ। ਅਸੀਂ ਆਮ ਨਹੀਂ ਕਿ ਹਰ ਚੈਨਲ ਤੇ ਜਾ ਕੇ ਆਪਣੇ ਆਪ ਖੁਦ ਆਈਏ, ਇਹ ਤਾਂ ਤੁਸੀਂ ਯਾਦ ਕੀਤਾ, ਤੁਹਾਡਾ ਪਿਆਰ ਹੈ, ਸਤਿਕਾਰ ਹੈ। ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਦਾ, ਤੁਹਾਡਾ ਸਾਰਿਆਂ ਦਾ ਔਰ ਜਿੰਨੇ ਵੀ ਆਪ ਜੀਆਂ ਦਾ ਵੀ ਬਸ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇਹ ਸੀਗੇ ਸਿੱਖ ਬੁੱਧੀਜੀਵੀ ਗਿਆਨੀ ਭਜਨ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਗੁਰਪੁਰਬ ਤਾਂ ਬੇਸ਼ੱਕ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅੱਜ ਸਿੱਖਾਂ ਦੇ ਲਈ ਸਭ ਤੋਂ ਵੱਡਾ ਚੈਲੰਜ ਹੈ ਜਿਹੜੇ ਆਪਣੇ ਆਉਣ ਵਾਲੇ ਵਾਰਸ ਨੇ ਉਹਨਾਂ ਨੂੰ ਸਾਂਭਣਾ। ਸੋ ਉਹਨਾਂ ਨੂੰ ਤਾਂ ਹੀ ਸਾਂਭਿਆ ਜਾ ਸਕਦਾ ਹੈ ਜੇਕਰ ਉਹਨਾਂ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਵੇਗਾ। ਆਪਸੀ ਭਾਈਚਾਰੇ ਦਾ ਬੜਾ ਹੀ ਖੂਬਸੂਰਤ ਸੁਨੇਹਾ ਗਿਆਨੀ ਭਜਨ ਸਿੰਘ ਜੀ ਦੇ ਵੱਲੋਂ ਦਿੱਤਾ ਗਿਆ ਹੈ, ਜਿਸ ਨੂੰ ਸਾਰਿਆਂ ਨੂੰ ਇਸ ਤੇ ਅਮਲ ਕਰਦੇ ਹੋਏ ਇੱਕ ਵਾਰ ਫੇਰ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਚੱਲਣ ਦੀ ਜ਼ਰੂਰਤ ਹੈ। ਜਿਵੇਂ ਕਿ ਉਹਨਾਂ ਦਾ ਕਹਿਣਾ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਤਾਂਹੀਓ ਜਿਹੜਾ ਜੱਗ ਹੈ ਉਸ ਤੇ ਖੁਸ਼ੀਆਂ ਆ ਸਕਦੀਆਂ ਨੇ। ਸੋ ਡੇਲੀ ਪੋਸਟ ਦੇ ਨਾਲ ਜੁੜਨ ਦੇ ਲਈ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।